ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਸਦਾ ਹੀ ਜੈ ਜੈਕਾਰ ਹੈ, ਸਦਾ ਹੀ ਜੈ ਜੈਕਾਰ ਹੈ। ਸਰਬੱਤ ਦਾ ਭਲਾ ਕਰੋ ਬਾਬਾ ਜੀ, ਮਿਹਰ ਕਰੋ, ਕਿਰਪਾ ਕਰੋ ਬਾਬਾ ਜੀ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰੋ ਬਾਬਾ ਜੀ, ਔਖੀ ਘੜੀ ਨਾ ਦੇਖਣ ਦੀ ਕਰੋ ਕਿਰਪਾ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਆਪਣੀ ਕਿਰਪਾ ਕਰੋ, ਮਿਹਰ ਕਰੋ ਬੱਚਿਆਂ ਤੇ ਬਾਬਾ ਜੀ, ਕਰ ਦਿਓ ਕਿਰਪਾ ਬਾਬਾ ਜੀ।
ਅੰਗ ਸੰਗ ਆ ਜਾਓ ਜੀ ਪਿੱਛੇ।
ਕੇ ਕਾਰਜ ਆਪ ਖਲੋਏ, ਸੰਤਾਂ ਕੇ ਕਾਰਜ ਆਪ ਖਲੋਏ, ਹਰ ਕੰਮ ਕਰਾਵਨ ਆਇਆ ਰਾਮ। ਧਰਤ ਸੁਹਾਵੀ ਕਾਲ ਸੁਹਾਵਾ, ਵਿੱਚ ਅੰਮ੍ਰਿਤ ਛਾਇਆ ਰਾਮ। ਅੰਮ੍ਰਿਤ ਜਲ ਛਾਇਆ ਕਾਜ ਕਰਾਇਆ। ਗੋਰੇ ਜੈਕਾਰ ਭਇਓ ਅੰਤਰ ਸੂਰੇ। ਪੁਰਖ ਅਸਤ ਅਬਿਨਾਸੀ ਪ੍ਰਾਣੀ ਗਾਇਆ। ਪੂਰਨ ਪੁਰਖ ਸਤ ਅਬਿਨਾਸੀ ਪ੍ਰਾਣੀ ਗਾਇਆ। ਏਸਰ ਪੂਰਨ ਪੁਰਖ ਅਬਿਨਾਸੀ ਆਇਆ
ਆਇਆ,
ਤੇ ਰਖਿਆ ਪਰਮੇਸ਼ਰ।
ਨਾਨਕ ਨਾਮ ਤੇ ਆਇਆ।
ਨਾਮ ਵਿਸਰਨਾਈ ਦਾਤਾਰ, ਵਿਸਰਨਾਈ ਦਾਤਾਰ।
ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ।
ਆਪਣਾ ਨਾਮ ਦਿਓ, ਨਾਮ ਦਿਓ।
ਆਪਣਾ ਨਾਮ ਦਿਓ, ਆਪਣਾ ਨਾਮ ਦਿਓ।
ਗੁਣ ਗਾਵਾਂ ਦਿਨ ਰਾਤ, ਗਾਵਾਂ ਦਿਨ ਰਾਤ।
ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ।
ਨਾਨਕ ਚਾਇਓ ਚਾਇਓ।
ਨਾਨਕ ਚਾਵਿਓ, ਨਾਨਕ ਚਾਵਿਓ। ਤਾਨ ਸੋ ਵੇਲਾ ਜਿਤ ਦਰਸ਼ਨ ਕਰਨਾ, ਤਾਨ ਸੋ ਵੇਲਾ ਜਿਤ ਦਰਸ਼ਨ ਕਰਨਾ।
ਸਤਿਗੁਰ ਚਰਨਾ।
ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ,
ਮਨ ਜੀਵੇ ਨਾਮ ਚ ਤੇਰੇ।
ਸਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ।
ਸੀਤਲ ਪੁਰਖ ਦੇ ਜਿਸ ਜਾਨੀ।
ਸਚ ਹੁਕਮ ਤੁਮਾਰਾ ਤਖਤ ਨਿਵਾਸੀ।
ਆਏ ਨ ਜਾਏ ਮੇਰਾ ਪ੍ਰਭ ਅਬਿਨਾਸੀ।
ਤੁਮ ਮਿਹਰਬਾਨ ਦਾਸ ਹਮ ਦੀਨਾ।
ਨਾਨਕ ਸਾਹਿਬ ਭਰਪੁਰ ਲੀਨਾ। ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ।
ਐਸੇ ਗੁਰ ਕੋ ਬਲ ਬਲ ਜਾਈਏ।
ਐਸੇ ਗੁਰ ਕੋ ਬਲ ਬਲ ਜਾਈਏ।
ਆਪ ਮੁਕਤ ਮੋਇ ਤਾਰੇ।
ਆਪ ਮੁਕਤ ਮੋਹਿ ਤਾਰੇ।
ਹਰ ਮਨ ਤਨ ਵਸਿਆ ਸੋਈ, ਮਨ ਤਨ ਵਸਿਆ ਸੋਈ।
ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ।
ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ।
ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ।
ਗੁਰ ਪੂਰੇ ਕੀ ਵਡਿਆਈ, ਪੂਰੇ ਕੀ ਵਡਿਆਈ।
ਗੁਰਪੁਰੇ ਕੀ ਵਡਿਆਈ, ਗੁਰਪੁਰੇ ਕੀ ਵਡਿਆਈ।
ਤਾ ਕੀ ਕੀਮਤ ਕਹੀ ਨ ਜਾਈ, ਕੀਮਤ ਕਹੀ ਨ ਜਾਈ।
ਤਾਕੀ ਕੀਮਤ ਕਹੀ ਨ ਜਾਈ, ਤਾਕੀ ਕੀਮਤ ਕਹੀ ਨ ਜਾਈ।
ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਹਰੇ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ।
ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਦੁਖ ਜਾਏ।
ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਤਿਸੈ ਡਿਠੇ ਸਭ ਦੁਖ ਜਾਏ।
ਤੇਗ ਬਹਾਦਰ ਸਿਮਰਿਏ, ਘਰ ਨੌ ਨਿਧਿ ਆਵੇ ਧਾਏ।
ਤੇਗ ਬਹਾਦਰ ਸਿਮਰਿਏ, ਘਰ ਨੌ ਨਿਧਿ ਆਵੇ ਧਾਏ।
ਸਭ ਥਾਈ ਹੋਏ ਸਹਾਇ, ਥਾਈ ਹੋਏ ਸਹਾਇ।
ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਜੀ ਐਸੇ ਗੁਰ ਕੋ ਬਲ ਬਲ ਜਾਈਏ, ਗੁਰ ਕੋ ਬਲ ਬਲ ਜਾਈਏ।
ਐਸੇ ਗੁਰ ਕੋ ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ।
ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ ਤਾਰੇ।
ਆਪ ਮੁਕਤ ਮੋਹਿ ਤਾਰੇ, ਆਪ ਮੁਕਤ ਮੋਹਿ।
ਗਿਆਨ ਧਿਆਨ ਕਿਤ ਕਰਮ ਨਾ ਜਾਣਾ,
ਸਾਰ ਨ ਜਾਣਾ ਸਭ ਤੇ ਵੱਡਾ ਸਤਿਗੁਰ
ਤੇਰੀ। ਨਾਨਕ, ਜਿਨ ਕਲ ਰਾਖੀ ਮੇਰ ਹੋਵੇ ਸਿਫਤ ਖਸਮ ਦੀ। ਨੂਰ ਅਰਸੋਂ ਕੁਰਸੋਂ ਝਟੀਏ, ਤੁਧ ਡਿਠੇ
ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਏ।
ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ।
ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ।
ਏ ਬੇਨਤੀ ਸੁਣ ਪ੍ਰਭ ਮੇਰੇ, ਬੇਨਤੀ ਸੁਣ ਪ੍ਰਭ ਮੇਰੇ।
ਦੇਹੁ ਨਾਮ ਕਰ ਆਪਣੇ ਚੇਰੇ, ਦੇਹੁ ਨਾਮ ਕਰ ਆਪਣੇ ਚੇਰੇ।
ਆਪਣੀ ਚਰਨ ਰਾਖ ਪ੍ਰਭ ਦਾਤੇ, ਚਰਨ ਰਾਖ ਪ੍ਰਭ ਦਾਤੇ।
ਪ੍ਰਸਾਦ ਕੀਨੇ ਵਿਰਲੇ ਜਾਤੇ, ਗੁਰ ਪ੍ਰਸਾਦ ਕੀਨੇ ਵਿਰਲੇ ਜਾਤੇ।
ਸੁਨੋ ਬਿਨੋ ਪ੍ਰਭ ਮੇਰੇ, ਸੁਨੋ ਬਿਨੋ ਪ੍ਰਭ ਮੇਰੇ ਮੀਤਾ।
ਚਰਨ ਕਮਲ ਵਸੇ ਮੇਰੇ ਚੀਤਾ, ਚਰਨ ਕਮਲ ਵਸੇ ਮੇਰੇ ਚੀਤਾ।
ਨਾਨਕ ਏਕ ਕਰੇ ਅਰਦਾਸ, ਨਾਨਕ ਏਕ ਕਰੇ ਅਰਦਾਸ।
ਵਿਸਰ ਨਾਹੀ ਪੂਰਨ ਗੁਣ ਦਾਸ, ਵਿਸਰ ਨਾਹੀ ਪੂਰਨ ਗੁਣ ਦਾਸ।
ਕਰ ਬੋਰ ਦਲੀਦਰ, ਪ੍ਰਭੁ ਪਿਆਨ।
ਕੀ ਕਰ ਫੋਰ ਦਲੀਸ ਸਿਰ, ਪ੍ਰਭ ਪੁਰ ਕੀਆ ਪਇਆਨ।
ਤੇਗ ਬਹਾਦਰ ਸਿਮਰਿਆ, ਕਰੀ ਨ ਕਿਨਹੂ ਆਨ।
ਤੇਗ ਬਹਾਦਰ ਸੀ ਚਲਿਆ, ਕਰੀ ਨ ਕਿਨਹੂ ਆਨ।
ਤੇਗ ਬਹਾਦਰ ਕੇ ਚਲਤ ਭਇਓ ਜਗ ਕੋ ਸੋਕ।
ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ।
ਹੈ ਸਭ ਜਗ ਭਇਓ, ਹੈ ਸਭ ਜਗ ਭਇਓ।
ਹੈ ਸਭ ਜਗ ਭਇਓ, ਹੈ ਸਭ ਜਗ ਭਇਓ।
ਜੈ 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 ਸੁਰ ਲੋਕ, ਜੈ ਜੈ ਸੁਰ ਲੋਕ।
ਜੈ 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 ਸੁਰ ਲੋਕ, ਜੈ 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 ਸੁਰ ਲੋਕ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ ਸਾਹਿਬ ਜੀ। ਘਨ ਹਰਿ ਬੂੰਦ ਬਸੁਰ ਮਾਵਲ, ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨਹਿ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਦਰਸ਼ਨ ਪਿਆਸੇ ਦਿਨਸ ਰਾਤ, ਚਿਤਵੋਂ ਅਨਦਿਨ ਨੀਤ। ਖੋਲ ਕਪਟ ਗੁਰ ਮੇਲਿਆ, ਨਾਨਕ ਹਰ ਸੰਗ ਮੀਤ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵੋ, ਬਿਖਮ ਨਦੀ ਜਾਏ ਤਰਣੀ। ਹਉ ਆਇਆ ਦੂਰੋ ਚੱਲ ਕੈ, ਮੈਂ ਤਕੀ ਤਉ ਸ਼ਰਣਾਇ ਜੀਉ। ਮੈਂ ਆਸਾ ਰਖੀ ਚਿਤ ਮੈਂ, ਮੇਰਾ ਸਭ ਦੁਖ ਗਵਾਏ ਜੀਉ। ਰਾਮ ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਏ। ਜੇ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਹੋਵੈ। ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦਾ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੋਹੀ ਮਹੱਲਾ ਪੰਜਵਾਂ। ਕਰਮ ਧਰਮ ਪਾਖੰਡ ਜੋ ਦੀਸਹਿ, ਤਿਨ ਜਮ ਜਾਗਾਤੀ ਲੂਟੈ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਕਰਮ ਧਰਮ ਪਾਖੰਡ ਜੋ ਦੀਸਹਿ, ਤਿਨ ਜਮ ਜਾਗਾਤੀ ਲੂਟੈ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ।
ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਰਹਾਉ। ਕੋਟ ਤੀਰਥ ਮਜਨ ਇਸ਼ਨਾਨ, ਇਸ ਕਲ ਮਹਿ ਮੈਲ ਭਰੀਜੈ। ਸਾਧ ਸੰਗ ਜੋ ਹਰਿ ਗੁਣ ਗਾਵੈ, ਸੋ ਨਿਰਮਲ ਕਰ ਲੀਜੈ। ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜਿਆ ਮੁਕਤ ਨ ਹੋਈ। ਏਕ ਅੱਖਰ ਜੋ ਗੁਰਮੁਖ ਜਾਪੈ, ਤਿਸ ਕੀ ਨਿਰਮਲ ਸੋਈ। ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚਹੁ ਵਰਨਾ ਕਉ ਸਾਂਝਾ। ਗੁਰਮੁਖ ਨਾਮ ਜਪੈ ਉਧਰੈ ਸੋ ਕਲ ਮਹਿ, ਘਟ ਘਟ ਨਾਨਕ ਮਝ। ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚਹੁ ਵਰਨਾ ਕਉ ਸਾਂਝ। ਗੁਰਮੁਖ ਨਾਮ ਜਪੈ ਉਧਰੈ ਸੋ ਕਲ ਮਹਿ, ਘਟ ਘਟ ਨਾਨਕ ਮਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਹੀ ਮਹਿਲਾ ਪੰਜਵਾਂ। ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾਗਾਤੀ ਲੂਟੈ। ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੁਟੈ। ਗੁਰੂ ਪਿਆਰ ਵਾਲਿਓ, ਅੱਜ ਦਾ ਪਾਵਨ ਮੁਖਵਾਕ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਬਖਸ਼ਿਸ਼ ਕੀਤਾ ਹੋਇਆ ਸੋਹੀ ਰਾਗ ਅੰਦਰ ਪਾਵਨ ਅੰਗ 747 ਅਤੇ 48 ਉੱਤੇ ਸੁਭਾਇਮਾਨ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸੇ ਭਾਈ, ਜੋ ਧਰਮ ਦੇ ਨਾਂ ਤੇ ਤੂੰ ਕਰਮ ਕਾਂਡ ਕਰ ਰਿਹਾ ਹੈ, ਪਾਖੰਡ ਕਰ ਰਿਹਾ ਹੈ, ਚੇਤਾ ਰੱਖੀ ਰਾਹ ਵਿੱਚ ਜਮਰਾਜ ਨੇ ਇਹਨਾਂ ਨੂੰ ਲੁੱਟ ਲੈਣਾ ਹੈ। ਜੇ ਮਾਲਕ ਦੇ ਦਰ ਤੇ ਪ੍ਰਵਾਨਗੀ ਚਾਹੁੰਦਾ ਹੈ ਤੇ ਮੁਕਤ ਹੋਣਾ ਚਾਹੁੰਦਾ ਹੈ ਤੇ ਮਾਲਕ ਦੀ ਸਿਫਤ ਸਲਾਹ ਕਰੀ।
ਤੇ ਸਿਫਤ ਸਲਾਹ ਕਰਦਿਆਂ ਹੋਇਆਂ ਮਨ ਦੇ ਵਿੱਚ ਕੋਈ ਇੱਛਾ ਨਾ ਰੱਖੀ, ਬਿਨਾਂ ਕਾਮਨਾ ਤੋਂ ਉਸ ਮਾਲਕ ਦੀ ਵਡਿਆਈ ਕਰੀ। ਤੇ ਜਿਉਂ ਬਿਨਾਂ ਕਾਮਨਾ ਤੋਂ ਜੋ ਉਸ ਮਾਲਕ ਦੇ ਚਰਨਾਂ ਦੇ ਨਾਲ ਜੁੜੇਗਾ ਤੇ ਨਿਮਖ ਸਿਮਰਤ ਮਾਤਰ ਦੇ ਨਾਲ ਹੀ ਤੇਰਾ ਛੁਟਕਾਰਾ ਹੋ ਜਾਣਾ ਹੈ, ਮੁਕਤ ਹੋ ਜਾਣਾ ਹੈ। ਨਹੀਂ ਤਾਂ ਧਿਆਨ ਰੱਖੀ, ਕਰੋੜਾਂ ਤੀਰਥਾਂ ਤੇ ਵੀ ਜਾ ਕੇ ਤੇਰਾ ਭਲਾ ਨਹੀਂ ਹੋ ਸਕਦਾ। ਅੰਦਰ ਨੂੰ ਮੈਲ ਵਧੇਗੀ, ਘਟੇਗੀ ਨਹੀਂ। ਪਰ ਜਦੋਂ ਉਸ ਮਾਲਕ ਦੀ ਵਡਿਆਈ ਕਰੇਗਾ ਤੇ ਅੰਦਰ ਦੀ ਲੱਗੀ ਹੋਈ ਮੈਲ ਵੀ ਧੋਤੀ ਜਾਣੀ ਹੈ ਅਤੇ ਨਿਰਮਲ ਹੋ ਕੇ ਉਸ ਮਾਲਕ ਦੇ ਦਰ ਤੇ ਪ੍ਰਵਾਨ ਹੋਵੇਂਗਾ। ਸਤਿਗੁਰ ਮਿਹਰ ਕਰਨ, ਸਾਰੇ ਧਰਮ ਦੇ ਨਾਂ ਤੇ ਕੀਤੇ ਕਰਮ ਕਾਂਡ ਛੱਡ ਕੇ ਉਸ ਮਾਲਕ ਦੀ ਸਿਫਤ ਵਡਿਆਈ ਗੁਰੂ ਗੁਰੂ ਜਪੀਏ, ਸੇਵਾ ਤੇ ਸਿਮਰਨ ਕਰੀਏ ਤਾਂ ਕਿ ਜੀਵਨ ਸਵਰ ਸਕੇ। ਸਤਿਗੁਰ ਸਭਨਾਂ ਨੂੰ ਨਾਮ ਸੇਵਾ ਸਿਮਰਨ ਬਖਸ਼ਣ, ਸਭਨਾਂ ਦਾ ਆਵਿਆ ਗਾਵਿਆ ਪ੍ਰਵਾਨ ਕਰਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।